ਹਾਂਜੀ, ਕੋਈ ਵੀ ਸੰਗਤ।
ਬਾਬਾ ਜੀ, ਆਉਣ ਬਾਰੇ ਦੱਸਿਓ ਮਾੜਾ ਜਿਹਾ। ਆਪਾਂ ਜੇ ਭੁੱਜ ਤੋਂ ਆਉਂਦੇ, ਨੇੜੇ ਭੁੱਜ ਪੈਂਦਾ ਇੱਥੇ?
ਹਾਂਜੀ, ਜਿੱਦਾਂ ਆਪਣਾ ਕੱਛ ਭੁੱਜ ਹੈਗੇ ਜਿੱਥੇ ਟ੍ਰੇਨ ਆਉਂਦੀ ਆ।
ਭੁੱਜ ਤੱਕ ਤਾਂ ਰੇਲ ਗੱਡੀ ਆਉਂਦੀ ਹੈ।
ਹਾਂਜੀ ਹਾਂਜੀ, ਟ੍ਰੇਨ ਭੁੱਜ ਤੱਕ ਆਉਂਦੀ ਹੈਗੀ ਹੈ ਇੱਕ ਸੌ ਪੈਂਤੀ ਕਿਲੋਮੀਟਰ।
ਇਹ ਭੁੱਜ ਤੋਂ ਇੱਥੇ ਕਿਵੇਂ ਆਵੇ?
ਉੱਥੋਂ ਬੱਸਾਂ ਫਿਰ ਆਉਂਦੀਆਂ।
Lakhpat.
ਹਾਂਜੀ, ਪਿੱਛੇ ਸ ਗੜੋਲੀ ਹੈਗਾ, ਇੱਥੋਂ ਸਤਾਰਾਂ ਕਿਲੋਮੀਟਰ।
ਪਰ ਇੱਥੇ ਪਿੰਡ ਕੋਈ ਕਸਬਾ?
ਹਾਂਜੀ, ਉਹ ਪਿੰਡ ਹੈਗਾ ਸਤਾਰਾਂ ਕਿਲੋਮੀਟਰ ਗੜੋਲੀ, ਉੱਥੇ ਬੱਸਾਂ ਜ਼ਿਆਦਾ ਆਉਂਦੀਆਂ।
ਹਾਂਜੀ ਜੀ।
ਜਿਹੜੀ ਛੇ ਵਜੇ ਭੁੱਜ ਤੋਂ ਚੱਲਦੀ ਹੈ, ਇੱਥੇ ਦਸ ਵਜੇ ਪਹੁੰਚਦੀ ਹੈ।
ਸ਼ਾਮ ਨੂੰ?
ਦਸ ਵਜੇ ਤੋਂ ਬਾਅਦ ਕੋਈ ਇੱਥੋਂ ਬੱਸ ਨਹੀਂ ਹੈਗੀ।
ਸ਼ਾਮ ਨੂੰ ਕਿ ਸਵੇਰੇ?
ਹਾਂਜੀ, ਨਹੀਂ, ਸਵੇਰੇ ਨੂੰ, ਸਵੇਰੇ।
ਸਵੇਰੇ ਛੇ ਵਜੇ, ਛੇ ਵਜੇ ਭੁੱਜ ਤੋਂ ਚੱਲੇਗੀ, ਦਸ ਵਜੇ ਇੱਥੇ।
ਹਾਂਜੀ, ਦਸ ਵਜੇ ਇੱਥੇ ਪਹੁੰਚਦੀ ਹੈ।
ਵੈਸੇ ਭੁੱਜ ਜਹਾਜ਼ ਵੀ ਆਉਂਦੇ ਆ ਜੀ ਸਿੱਧੇ ਮੇਰੇ ਖਿਆਲ।
ਹਾਂ, ਨਹੀਂ, ਰਾਊਂਡ ਕਰਕੇ ਅਹਿਮਦਾਬਾਦ ਤੋਂ ਰਾਊਂਡ ਕਰਕੇ ਆਉਂਦੇ ਆ ਘੁੰਮ ਕੇ ਫਲਾਈਟ।
ਅੱਛਾ, ਸੋ ਭੁੱਜ ਆ ਸਕਦਾ ਜਿਹਨੇ Lakhpat ਆਉਣਾ,
ਹਾਂਜੀ ਹਾਂਜੀ, ਭੁੱਜ ਵਾਸਤੇ ਇੱਕ ਸੌ ਤੀਹ ਕਿਲੋਮੀਟਰ ਹੈਗਾ।
ਕਿਉਂਕਿ ਭੁੱਜ ਦਾ ਵੈਸੇ ਕੋਈ ਉਹ ਨਹੀਂ, ਪਿੰਡ ਹੈ ਆਬਾਦੀ ਇੱਥੇ ਕੁਝ ਨਹੀਂ, ਪਹਿਲਾਂ ਸੀ ਬੰਦਰਗਾਹ ਦਾ।
ਹਾਂਜੀ ਹਾਂਜੀ, ਬੰਦਰਗਾਹ ਪਹਿਲੇ ਸੀਗੀ।
ਹਾਂ ਬਾਬਾ ਜੀ, ਇਹ ਪਹਿਲਾਂ ਡਿਊਟੀ ਸੀ ਪੁਰਾਤਨ ਨਹੀਂ ਲੱਗਦਾ ਮੈਨੂੰ ਘਰ ਦੀ, ਕਿਉਂਕਿ ਇਹ ਤਾਂ ਬਹੁਤ ਥੱਲੇ ਸੀ ਨਾ, ਇਹ ਉੱਚਾ ਹੋ ਗਿਆ ਹੁਣ।
ਹਾਂਜੀ, ਇਹ ਮੇਨ ਗੇਟ ਸੀਗਾ।
ਨਹੀਂ ਉਹ ਤਾਂ ਥੱਲੇ ਅੱਡੇ।
ਹਾਂਜੀ, ਇਹ ਬ- ਇਹ ਬਰਥੀ ਪਾ ਕੇ ਫਿਰ ਉੱਚਾ ਕੀਤਾ ਗਿਆ।
ਹੂੰ
ਮੇਨ ਗੇਟ ਇਹ ਸੀਗਾ ਇੱਧਰੋਂ ਆਉਣ ਦਾ ਵਾਸਤੇ, ਇੱਧਰੋਂ ਪਿੰਡ ਵਿੱਚ ਆਉਂਦੇ ਸੀਗੇ।
ਹਾਂ, ਘਰ 'ਚ ਪਿੰਡ 'ਚੋਂ। ਹਾਂ, ਇਹ ਕੋਈ ਵੱਡਾ, ਇਹ ਜਿਹੜਾ ਸਿੰਧੀ ਪਰਿਵਾਰ ਹੈ ਕੋਈ ਵੱਡਾ, ਵੱਡੇ ਬੰਦੇ ਸੀ।
ਹਾਂਜੀ, ਇਹ ਉੱਪਰ। ਹਾਂਜੀ, ਇਹ ਵੀ ਰੂਮ ਹੈਗਾ, ਉੱਦਾਂ ਹੀ ਬਣਿਆ ਹੋਇਆ ਜਿੱਦਾਂ ਉਹ ਵੀ ਹੈ, ਲੱਕੜ ਦਾ ਹੀ।
ਹੂੰ ਹੂੰ ਅੱਛਾ, ਉੱਦਾਂ ਹੀ।
ਇਹਦੇ ਉੱਪਰ ਰੂਮ ਹੈਗਾ। ਹਾਂਜੀ,
ਆਹ ਡਿਊਟੀ ਹੈ।
ਇੱਥੋਂ ਆਉਂਦੇ ਸੀਗੇ ਸੰਗਤ।
ਵਾਹ ਵਾਹ, ਇਹ ਇਹ ਤਾਂ ਬਾਹਰੋਂ ਖੁੱਲ੍ਹਾ ਖੁੱਲ੍ਹਦਾ ਹੈ।
ਹਾਂਜੀ, ਖੁੱਲੂਗਾ।
ਆਹ ਕੁੰਡੇ ਦੇਖੋ ਬਈ, ਕਿਆ ਬਾਤ ਹੈ। ਇਹਦੇ ਖੋਲ੍ਹਣਾ ਬਹੁਤ ਔਖਾ ਹੈ, ਬੜਾ ਜ਼ੋਰ ਲੱਗਦਾ ਵੀ ਦਰਵਾਜ਼ਾ ਨਹੀਂ ਖੁੱਲਣਾ।
ਹਾਂਜੀ, ਖੁੱਲ ਜਾਓ।
ਉਹ ਥੋੜਾ ਜਿਹਾ ਹੋ ਗਿਆ, ਆਹ ਖੁੱਲ ਜੇਗਾ, ਉਹ ਥੋੜਾ ਜਿਹਾ ਹੋਰ।
ਉਹ ਥੋੜ੍ਹਾ ਜਿਹਾ, ਚਲੋ ਉਹ ਇਧਰ ਨੂੰ ਕਰ। ਹਾਂਜੀ
ਬੱਲੇ ਬੱਲੇ ਬੱਲੇ, ਇਹ ਦਰਵਾਜ਼ੇ 'ਚ ਕੌਣ ਉਹ ਕਰ ਸਕਦਾ ਸੀ, ਨਹੀਂ ਕਿਹੜਾ ਲੰਘ ਸਕਦਾ ਸੀ ਓਪਰਾ ਬੰਦਾ।
ਹਾਂਜੀ
ਸੋ ਆਹ ਵੀ ਇੱਧਰ ਖੁੱਲੇ ਆਪਾਂ ਉਹਦੇ 'ਚ ਆ ਗਏ ਹਾਂ ਵਿਹੜੇ 'ਚ ਦਰਬਾਰ ਸਾਹਿਬ ਦੇ ਬਾਹਰ। ਤੇ ਇੱਧਰ ਆਹ ਇਮਾਰਤ ਬਾਬਾ ਜੀ
ਹਾਂਜੀ, ਇਹ ਦੀਵਾਨ ਹੋਲ ਬਣਿਆ ਜੀ।
ਨਵਾਂ ਬਣਿਆ, ਸੰਗਤਾਂ ਇੱਥੇ ਇਕੱਠ ਹੁੰਦਾ ਜਦੋਂ।
ਹਾਂਜੀ, ਨਵਾਂ ਬਣਿਆ। ਹਾਂਜੀ, ਇਹ Gujarat ਗੌਰਮੈਂਟ ਨੇ ਪੰਜ ਕਰੋੜ ਰੁਪਈਆ ਦਿੱਤਾ ਸੀਗਾ।
ਅੱਛਾ, ਇਹਦੇ ਲਈ ਇੱਥੇ ਦੀਵਾਨ ਲੱਗਦਾ, ਸੰਗਤਾਂ ਆਉਂਦੀ ਜਦੋਂ ਵੱਡਾ ਇਕੱਠ ਹੁੰਦਾ।
ਹਾਂਜੀ, ਤੋਂ ਹਾਂਜੀ ਹਾਂਜੀ, ਜਦੋਂ ਚੌਵੀ, ਪੱਚੀ, ਛੱਬੀ ਦਾ ਪ੍ਰੋਗਰਾਮ ਹੁੰਦਾ, ਇਸ ਜਗ੍ਹਾ 'ਤੇ ਮਨਾਇਆ ਜਾਂਦਾ, ਕਾਫੀ ਵੱਡਾ ਹੈਗਾ ਜੀ।
ਇਹ ਬਾਬਾ ਜੀ ਫਿਰ ਇੱਦਾਂ ਇਹ ਗਰਮੀ ਤੋਂ ਬਣਾਇਆ ਵੀ ਇੱਦਾਂ ਗਰਮੀ ਨਾ ਜਾਵੇ ਅੰਦਰ, ਇੱਦਾਂ ਇਹਦਾ।
ਕਿਉਂਕਿ ਇੱਥੇ ਜੋ ਵੀ ਚੀਜ਼ ਬਣੂਗੀ ਹੈਰੀਟੇਜ ਲੱਗਣੀ ਚਾਹੀਦੀ ਹੈ।
ਹਾਂ ਅੱਛਾ ਠੀਕ, ਉਹਦੇ ਹਾਂ ਉਹਦੇ ਵਰਗੇ ਪੁਰਾਤਨ ਲੱਗੇ।
ਹਾਂਜੀ ਹਾਂਜੀ ਹਾਂਜੀ, ਪ- ਜੋ ਪਿੰਡ 'ਚ ਜੋ ਵੀ ਚੀਜ਼ ਬਣਨੀ ਹੈਗੀ ਉਹ ਪੂਰਾ।
Punjab 'ਚ ਤਾਂ ਹੁਣ ਮਕਾਨ ਹੋਵੇ ਚਾਹੇ ਗੁਰਦੁਆਰਾ ਸਾਹਿਬ ਦੀ ਇਮਾਰਤ ਹੋਵੇ, ਕਹਿੰਦੇ ਜੀ ਕੈਨੇਡਾ ਵਰਗੀ ਬਣਾਉਣੀ ਆ, ਅਮਰੀਕਾ ਵਰਗੀ ਬਣਾਉਣੀ ਆ, Punjab ਵਰਗਾ ਕੁਛ ਨਹੀਂ ਰਹਿਣ ਦੇਣਾ ਸੀ।
ਹਾਂਜੀ ਹਾਂਜੀ ਹਾਂਜੀ
Punjab ਵਰਗਾ ਤਾਂ ਜੋ ਵੀ ਹੈ ਅਸੀਂ ਕਹਿੰਦੇ ਖਤਮ ਕਰ ਦੇਣਾ। ਵਾਹ, ਬਹੁਤ ਵੱਡਾ।
ਲੰਗਰ ਬਾਬਾ ਜੀ ਆਪਣਾ ਅ, ਚੱਲਦਾ ਉਹ ਚੌਵੀ ਘੰਟੇ ਲੰਗਰ ਇੱਧਰ।
ਹਾਂਜੀ, ਲੰਗਰ ਚੌਵੀ ਘੰਟੇ ਚੱਲਦਾ ਹੈ। ਹਾਂਜੀ, ਕੋਈ ਸੰਗਤ ਆ ਰਹੀ ਆ ਰਹਿਣ ਵਾਸਤੇ।
ਰਹਿਣ ਵਾਸਤੇ ਕਮਰੇ ਵੀ ਹੈ? ਕਿੰਨੇ ਬਾਬਾ ਜੀ?
ਹਾਂਜੀ, ਕਮਰੇ ਵੀ ਹੈਗੇ ਆ।
ਕਿੰਨੇ ਕਮਰੇ ਆਪਣੇ ਕੋਲ?
ਹੈਗੇ ਆ ਤੀਹ ਪੈਂਤੀ ਕਮਰੇ ਹੈਗੇ ਆ।
ਅੱਛਾ, ਠੀਕ ਹੈ, ਬਹੁਤ ਹੈ।
ਹਾਂਜੀ।
ਆਹ ਬਈ ਇਮਾਰਤ ਦੇਖ ਲਓ, ਪਿੱਛੇ ਤੋਂ ਵੀ ਨਾ ਉਦਾਂ ਹੀ ਝਰੋਖੇ ਪਿੱਛੇ ਹੀ ਬਣੇ ਬਾਬਾ ਜੀ ਨੇ। ਕੋਈ ਅੰਦਰੋਂ ਦੇਖਣਾ ਚਾਹੁੰਦਾ ਹੋਵੇ ਨਹੀਂ, ਘਰ ਦਾ ਬੰਦਾ ਉਦੋਂ ਦੇਖਦਾ ਹੋਣਾ ਆ ਜਿਵੇਂ ਝਰੋਖੇ ਐ।
ਹਾਂਜੀ, ਇਹ ਬਾਰੀ ਹੈਗੀ, ਬਾਰੀਆਂ ਬਣਾਈ।
ਹਾਂ, ਬਾਰੀ ਚੋਂ ਦਾ ਇੱਧਰੋਂ ਦੇਖਣਾ ਪਿੱਛੇ ਚਾਰੇ ਪਾਸੇ।
ਹਾਂਜੀ ਹਾਂਜੀ।
ਇਹ ਵੀ ਬਹੁਤ ਸ਼ਾਨਦਾਰ ਬਣੇ ਹੋਏ ਐ।
ਉਦੋਂ ਦਾ ਡਿਜ਼ਾਈਨ ਬਣਾਈ ਹੋਈ ਆ ਵਧੀਆ।
ਬਈ ਪੰਜ ਸੌ ਸਾਲ ਪੁਰਾਣੀ ਅ, ਜਿਹੜੀ ਇਮਾਰਤ ਜੇ ਕਿਸੇ ਨੇ ਦੇਖਣੀ ਹੋਵੇ ਤਾਂ Lakhpat ਜ਼ਰੂਰ ਆਓ, ਤੇ ਇੱਥੇ ਉਹ ਸਮੇਂ ਦੀਆਂ ਜਿਹੜੀਆਂ ਚੀਜ਼ਾਂ ਹੈ ਅੱਜ ਜਿਹੜੀਆਂ ਦੁਰਲੱਭ ਨੇ, ਉਹ ਇੱਥੇ ਦੇਖ ਸਕਦੇ ਆ।
ਹਾਂਜੀ
ਬਾਬਾ ਜੀ, ਉੱਪਰ ਵੀ ਇਹਨਾਂ ਨੇ ਦੇਖੋ ਕਿਵੇਂ।
ਹਾਂਜੀ, ਮੀਨਾ ਕਰਨੀ ਬਹੁਤ ਪਹਿਲੇ ਵਧੀਆ ਮਨ ਸ਼ੌਂਕ ਨਾਲ ਕਰਦੇ ਸੀਗੇ।
ਹਾਂ ਹਾਂ, ਇੱਧਰ ਵੀ ਉੱਪਰ ਬਣੇ ਹੋਏ ਆ, ਦੇਖੋ ਕਮਾਲ ਹੈ। ਗਰਮੀ ਕਿੰਨੀ ਕੁ ਪੈਂਦੀ ਹੈ ਇੱਥੇ?
ਪੈਂਤੀ ਡਿਗਰੀ ਤੋਂ ਪੈਂਤੀ ਡਿਗਰੀ ਛੱਤੀ ਡਿਗਰੀ ਰਹਿੰਦੀ ਆ।
ਜ਼ਿਆਦਾ ਨਹੀਂ ਪੈਂਦੀ? ਅੱਛਾ, ਜ਼ਿਆਦਾ ਨਹੀਂ ਪੈਂਦੀ।
ਹਾਂ, ਜ਼ਿਆਦਾ ਨਹੀਂ ਪੈਂਦੀ, ਜਾਂ ਵੱਧ ਤੋਂ ਵੱਧ ਹੋ ਸਕਦੀ ਆ ਸੈਂਤੀ ਅਠੱਤੀ ਤੱਕ।
ਹੂੰ।
ਹਾਂਜੀ, ਵੈਸੇ ਠੰਡਾ ਮੌਸਮ ਜ਼ਿਆਦਾ ਰਹਿੰਦਾ, ਸਮੁੰਦਰ ਲਾਗੇ ਹੀ ਆ।
ਸਮੁੰਦਰ ਪਿੱਛੇ ਪੈਂਦਾ? ਕਿੰਨੀ ਦੂਰ ਹੈ ਸਮੁੰਦਰ?
ਹਾਂਜੀ, ਸਮੁੰਦਰ ਪਿੱਛੇ ਅੱਧਾ ਕਿਲੋਮੀਟਰ ਹੀ ਹੈਗਾ ਵੈਸੇ ਤਾਂ, ਜਿਹੜਾ ਦੀਵਾਰ ਹੈਗੀ ਹੈ, ਦੀਵਾਰ ਦੇ ਪਿੱਛੇ ਸਮੁੰਦਰ ਚਾਲੂ ਹੋ ਜਾਂਦਾ।